ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਖਾਸ ਦਿਨ ਦਾ ਇੱਕ ਖਾਸ ਉਪਾਅ ਲੈ ਕੇ ਆਏ ਹਾਂ। ਇਹ ਇੱਕ ਅਜਿਹਾ ਉਪਾਅ ਹੈ ਜਿਸ ਉਪਾਅ ਨੂੰ ਕਰਨ ਦੇ ਨਾਲ ਲੋਕਾਂ ਨੂੰ ਤੁਰੰਤ ਹੀ ਇਸ ਉਪਾਅ ਦਾ ਰਿਜ਼ਲਟ ਮਿਲਦਾ ਹੈ, ਕਿਉਂਕਿ ਅਸੀਂ ਤੁਹਾਡੇ ਨਾਲ ਉਹੀ ਉਪਾਅ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜਿਹੜਾ ਉਪਾਅ ਬਹੁਤ ਸਾਰੇ ਲੋਕਾਂ ਨੇ ਕੀਤਾ ਹੁੰਦਾ ਹੈ, ਉਹਨਾਂ ਨੂੰ ਰਿਜ਼ਲਟ ਮਿਲਿਆ ਹੁੰਦਾ ਹੈ। ਉਹੀ ਉਪਾਅ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਚਾਹੁੰਦੇ ਹੋ ਇਸ ਉਪਾਅ ਦਾ ਤੁਸੀਂ ਵੀ ਲਾਭ ਉਠਾਓ, ਤਾਂ ਤੁਸੀਂ ਕਿਸ ਤਰੀਕੇ ਨਾਲ ਇਸ ਉਪਾਅ ਤੋਂ ਲਾਭ ਉਠਾ ਸਕਦੇ ਹੋ ਤੇ ਆਪਣੀਆਂ ਪਰੇਸ਼ਾਨੀਆਂ ਦੂਰ ਕਰ ਸਕਦੇ ਹੋ। ਉਪਾਅ ਭਾਵੇਂ ਕੋਈ ਵੀ ਹੋਵੇ, ਉਸ ਦਾ ਰਿਜ਼ਲਟ ਸਾਨੂੰ ਮਿਲਦਾ ਹੀ ਮਿਲਦਾ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਹੁੰਦਾ ਹੈ ਕਿ ਦੱਸੀ ਹੋਈ ਵਿਧੀ ਦੇ ਨਾਲ ਸਾਨੂੰ ਕਰਨਾ ਹੁੰਦਾ ਹੈ ਜਾਂ ਫਿਰ ਸਾਨੂੰ ਵਿਸ਼ਵਾਸ ਨਾਲ ਕਰਨਾ ਹੁੰਦਾ ਹੈ। ਵਿਸ਼ਵਾਸ ਤੇ ਯਕੀਨ ਦੇ ਨਾਲ ਜੇਕਰ ਅਸੀਂ ਕਰਾਂਗੇ ਤਾਂ ਫਿਰ ਸਾਨੂੰ ਇਸ ਦਾ ਰਿਜ਼ਲਟ ਮਿਲੇਗਾ। ਕਈ ਲੋਕ ਕੀ ਕਰਦੇ ਹਨ ਕਿ ਅਜਮਾਉਣ ਦੇ ਲਈ ਉਪਾਅ ਕਰਦੇ ਹਨ। ਜਦੋਂ ਅਸੀਂ ਅਜਮਾਉਣ ਦੇ ਲਈ ਉਪਾਅ ਕਰਦੇ ਹਾਂ ਤਾਂ ਉਹ ਐਨਰਜੀ ਉਪਾਅ ਦੇ ਵਿੱਚ ਆਉਂਦੀ ਹੀ ਨਹੀਂ, ਜਿਸ ਕਰਕੇ ਸਾਨੂੰ ਰਿਜ਼ਲਟ ਹੀ ਨਹੀਂ ਮਿਲਦਾ। ਇਸੇ ਤਰ੍ਹਾਂ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ, ਤੁਸੀਂ ਕਿਹੜਾ ਉਪਾਅ ਕਰਨ ਦੇ ਨਾਲ ਕਰੋੜਪਤੀ ਬਣ ਗਏ ਹੋ ਜਾਂ ਤੁਹਾਡੀ ਕੋਈ ਲੋਟਰੀ ਨਿਕਲ ਗਈ ਹੈ। ਸੋ ਇਹ ਉਹਨਾਂ ਦੀ ਸੋਚ ਹੈ। ਆਪਾਂ ਇਹ ਨਹੀਂ ਤੁਹਾਨੂੰ ਕਦੇ ਵੀ ਕਿਹਾ ਤੇ ਨਾ ਹੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਜੇਕਰ ਅਸੀਂ ਉਪਾਅ ਕਰ ਲਈਏ ਤਾਂ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਸੰਗਤ ਜੀ, ਸਾਨੂੰ ਆਪਣੀ ਮਿਹਨਤ ਉਸੇ ਹੀ ਤਰੀਕੇ ਦੇ ਨਾਲ ਰੱਖਣੀ ਚਾਹੀਦੀ ਹੈ। ਮਿਹਨਤ ਦੇ ਨਾਲ ਨਾਲ ਸਾਨੂੰ ਇਹ ਉਪਾਅ ਵੀ ਕਰਨੇ ਚਾਹੀਦੇ ਹਨ। ਇਹ ਉਪਾਅ ਸਿਰਫ ਇਸ ਲਈ ਹੁੰਦੇ ਹਨ ਕਿ ਜਿਹੜੇ ਸਾਡੀ ਮਿਹਨਤ ਦੇ ਵਿੱਚ ਵੀ ਰੁਕਾਵਟਾਂ ਲੈ ਕੇ ਆਉਂਦੇ ਨੇ। ਕਹਿਣ ਤੋਂ ਭਾਵ ਕਿ ਸਾਡੀ ਮਿਹਨਤ ਨੂੰ ਵੀ ਜਦੋਂ ਫਲ ਨਹੀਂ ਲੱਗਦਾ, ਉਸ ਸਮੇਂ ਅਸੀਂ ਇਹ ਉਪਾਅ ਕਰ ਸਕਦੇ ਹਾਂ ਕਿ ਜਿਹੜੀ ਅਸੀਂ ਮਿਹਨਤ ਕਰਦੇ ਹਾਂ, ਸਾਡੀ ਉਸ ਮਿਹਨਤ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਮਿਲੇ। ਕਿਉਂਕਿ ਸਾਧ ਸੰਗਤ ਜੀ, ਕਈ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਹਨ ਜਿਹੜੇ ਕਹਿੰਦੇ ਹਨ ਕਿ ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਕੁਝ ਵੀ ਨਹੀਂ ਬਣਦਾ। ਉਸ ਸਮੇਂ ਅਸੀਂ ਇਹ ਉਪਾਅ ਕਰ ਸਕਦੇ ਹਾਂ। ਜੇਕਰ ਅਸੀਂ ਇਕੱਲੇ ਉਪਾਅ 'ਤੇ ਹੀ ਆਸ ਰੱਖਾਂਗੇ, ਫਿਰ ਭਾਵੇਂ ਤੁਸੀਂ ਲੱਖਾਂ ਕਰੋੜਾਂ ਉਪਾਅ ਕਿਉਂ ਨਾ ਕਰ ਲਵੋ, ਤੁਹਾਨੂੰ ਪਰਮਾਤਮਾ ਕਦੇ ਵੀ ਉੱਪਰੋਂ ਪੈਸਾ ਨਹੀਂ ਸੁੱਟੇਗਾ, ਪੈਸੇ ਦੀ ਵਰਖਾ ਨਹੀਂ ਕਰੇਗਾ ਜਿੰਨਾ ਟਾਈਮ ਤੱਕ ਤੁਸੀਂ ਮਿਹਨਤ ਨਹੀਂ ਕਰਦੇ। ਉਪਾਅ ਸਿਰਫ ਸਾਡੀਆਂ ਜਿਹੜੀਆਂ ਆ ਰਹੀਆਂ ਉਸ ਕਾਰੋਬਾਰ ਦੇ ਵਿੱਚ ਪ੍ਰੋਬਲਮ ਹੁੰਦੀਆਂ ਹਨ, ਉਹਨਾਂ ਨੂੰ ਦੂਰ ਕਰ ਦਿੰਦਾ ਹੈ, ਜਿਸ ਕਰਕੇ ਸਾਡੇ ਕਾਰੋਬਾਰ ਚੱਲ ਪੈਂਦੇ ਹਨ। ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਉਹ ਰੁਕਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਖਾਸ ਕਰਕੇ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ, ਉਹ ਦੂਰ ਹੋ ਜਾਂਦੇ ਨੇ। ਇਸੇ ਤਰ੍ਹਾਂ ਤੁਸੀਂ ਮਿਹਨਤ ਵੀ ਕਰਨੀ ਹੈ ਤੇ ਮਿਹਨਤ ਦੇ ਨਾਲ ਨਾਲ ਤੁਸੀਂ ਉਪਾਅ ਵੀ ਕਰਨੇ ਹਨ। ਫਿਰ ਸਾਧ ਸੰਗਤ ਜੀ, ਦੇਖੋ ਤੁਹਾਨੂੰ ਇਹਨਾਂ ਦਾ ਰਿਜ਼ਲਟ ਕਿੰਨਾ ਵਧੀਆ ਮਿਲੇਗਾ। ਜਿਹੜੇ ਲੋਕ ਬਹੁਤ ਜ਼ਿਆਦਾ ਮਿਹਨਤ ਕਰਦੇ ਹਨ, ਮਿਹਨਤ ਕਰਨ ਦੇ ਬਾਵਜੂਦ ਉਹਨਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਰੁਕਦਾ ਨਹੀਂ, ਪੈਸੇ ਵਿੱਚ ਬਰਕਤ ਨਹੀਂ ਪੈਂਦੀ, ਤਾਂ ਉਪਾਅ ਉਹਨਾਂ ਲੋਕਾਂ ਦੇ ਲਈ ਹੁੰਦੇ ਹਨ ਤਾਂ ਜੋ ਕਿ ਉਹਨਾਂ ਦੀਆਂ ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ ਦੂਰ ਹੋ ਜਾਣ। ਇਸ ਤਰੀਕੇ ਦੇ ਨਾਲ ਜੇਕਰ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ ਤੇ ਨਜ਼ਰ ਇਸ ਤਰੀਕੇ ਦੀ ਹੁੰਦੀ ਹੈ ਕਿ ਪੱਥਰਾਂ ਨੂੰ ਵੀ ਪਾੜ ਦਿੰਦੀ ਹੈ, ਸਾਡੇ ਜਿਹੜੇ ਚੱਲਦੇ ਹੋਏ ਕਾਰੋਬਾਰ ਹਨ ਉਹਨਾਂ ਨੂੰ ਰੋਕ ਲੱਗ ਜਾਂਦੀ ਹੈ। ਆਪਾਂ ਆਪਣੇ ਘਰ ਦੇ ਵਿੱਚ ਜਿਹੜੇ ਵੱਡੇ ਬਜ਼ੁਰਗ ਨੇ, ਜਦੋਂ ਉਹਨਾਂ ਦੀਆਂ ਗੱਲਾਂ ਸੁਣਦੇ ਹਾਂ ਤੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਉਹ ਆਪਣੇ ਟਾਈਮ ਦੇ ਵਿੱਚ ਕਿੰਨੇ ਖੁਸ਼ ਸਨ, ਕਿੰਨੇ ਸੁਖੀ ਸਨ। ਉਹਨਾਂ ਨੂੰ ਇਸ ਸਮੇਂ ਅੱਜ ਕੱਲ੍ਹ ਜੋ ਲੋਕਾਂ ਨੂੰ ਦੁੱਖ ਤਕਲੀਫ ਵਧੇ ਹੋਏ ਹਨ, ਇਹ ਦੁੱਖ ਤਕਲੀਫ ਉਹਨਾਂ ਨੂੰ ਨਹੀਂ ਹੁੰਦੇ ਸਨ। ਤੇ ਉਹ ਸੁਖੀ ਕਿਉਂ ਸੀ? ਕਿਉਂਕਿ ਉਹ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ, ਛੋਟੇ-ਛੋਟੇ ਉਪਾਅ 'ਤੇ ਵਿਸ਼ਵਾਸ ਕਰਦੇ ਸਨ ਅਤੇ ਉਹਨਾਂ ਨੂੰ ਕਰਿਆ ਕਰਦੇ ਸਨ। ਇਹਨਾਂ ਉਪਾਅ ਦੇ ਜ਼ਰੀਏ ਹੀ ਉਹ ਆਪਣੀਆਂ ਪ੍ਰੋਬਲਮ ਨੂੰ ਦੂਰ ਕਰਦੇ ਸਨ, ਜਿਸ ਦੇ ਕਰਕੇ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਖੁਸ਼ ਸਨ। ਇਸ ਤਰੀਕੇ ਦੇ ਨਾਲ ਇਹ ਜਿਹੜੇ ਟੋਟਕੇ ਤੇ ਉਪਾਅ ਬਣੇ ਹੋਏ ਨੇ, ਇਹ ਕੋਈ ਹੋਰ ਨਹੀਂ ਬਣੇ, ਇਹ ਕਾਫੀ ਪੁਰਾਣੇ ਸਮੇਂ ਤੋਂ ਚੱਲਦੇ ਆ ਰਹੇ ਹਨ। ਕਈ ਲੋਕ ਇਹਨਾਂ 'ਤੇ ਵਿਸ਼ਵਾਸ ਨਹੀਂ ਕਰਦੇ। ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਅੱਜ ਦਾ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ ਹੈ, ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਖਾਸ ਦਿਨ ਦੀ। ਖਾਸ ਦਿਨ ਭਾਵ ਕਿ 24 ਜੁਲਾਈ ਨੂੰ ਮੱਸਿਆ ਦਾ ਦਿਨ ਹੈ। ਇਸ ਖਾਸ ਦਿਨ ਤੇ ਹੀ ਅਸੀਂ ਇਸ ਉਪਾਅ ਨੂੰ ਕਰਨਾ ਹੈ, ਜਿਸ ਦੇ ਨਾਲ ਸਾਡੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ। ਇਸੇ ਹੀ ਤਰੀਕੇ ਦੇ ਨਾਲ ਆਪਾਂ ਗੱਲ ਕਰਦੇ ਹਾਂ ਪੈਸੇ ਦੀ। ਜਿਸ ਦੇ ਕੋਲ ਪੈਸਾ, ਉਸ ਦੇ ਕੋਲ ਸਭ ਕੁਝ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਭ ਤੋਂ ਮੇਨ ਚੀਜ਼ ਸਾਡੇ ਲਈ ਹੋ ਗਈ ਹੈ ਪੈਸਾ, ਕਿਉਂਕਿ ਪੈਸੇ ਦੇ ਨਾਲ ਹੀ ਅਸੀਂ ਆਪਣੀ ਹਰ ਇੱਕ ਚੀਜ਼, ਹਰ ਇੱਕ ਜ਼ਰੂਰਤ ਨੂੰ ਪੂਰਾ ਕਰ ਸਕਦੇ ਹਾਂ। ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੋਵੇਗਾ ਜਾਂ ਸਾਡੇ ਘਰ ਵਿੱਚ ਪੈਸਾ ਆਵੇਗਾ ਤਾਂ ਸਾਡੀਆਂ ਅੱਧ ਤੋਂ ਜ਼ਿਆਦੀਆਂ ਪਰੇਸ਼ਾਨੀਆਂ ਜਿਹੜੀਆਂ ਹਨ ਉਹ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਨੂੰ ਉਪਾਅ ਦੱਸਣਾ ਹੈ, ਇਸ ਉਪਾਅ ਨੂੰ ਕਰਕੇ ਲੱਖਾਂ ਹੀ ਲੋਕਾਂ ਨੇ ਆਪਣਾ ਫਾਇਦਾ ਉਠਾਇਆ ਹੈ। ਤੁਹਾਡੇ ਘਰ ਵਿੱਚ ਇੰਨਾ ਪੈਸਾ ਆਵੇਗਾ, ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਨੂੰ ਕੁਝ ਵੀ ਸਮਝ ਨਹੀਂ ਆਵੇਗਾ। ਕਹਿਣ ਤੋਂ ਭਾਵ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਰਸਤੇ ਖੁੱਲ੍ਹ ਜਾਣਗੇ। ਤੁਸੀਂ ਪੈਸਾ ਕਿੱਥੇ ਰੱਖੋ ਘਰ ਦੇ ਵਿੱਚ, ਤੁਹਾਨੂੰ ਕੁਝ ਸਮਝ ਨਹੀਂ ਆਵੇਗੀ ਕਿ ਅਸੀਂ ਪੈਸਾ ਕਿੱਥੇ ਰੱਖੀਏ, ਕਿਉਂਕਿ ਇੰਨਾ ਤੁਹਾਡੇ ਘਰ ਵਿੱਚ ਇਸ ਉਪਾਅ ਨੂੰ ਕਰਨ ਦੇ ਨਾਲ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। 24 ਜੁਲਾਈ ਨੂੰ ਮੱਸਿਆ ਦਾ ਦਿਨ ਹੈ। ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰ ਰਿਹਾ ਹੈ ਰਾਹੂ, ਤੇ ਇਸ ਉਪਾਅ ਨੂੰ ਕਰਨ ਦੇ ਨਾਲ ਅਸੀਂ ਆਪਣੇ ਰਾਹੂ ਨੂੰ ਠੀਕ ਕਰਨਾ ਹੈ, ਕਿਉਂਕਿ ਰਾਹੂ ਇੱਕ ਅਜਿਹਾ ਗ੍ਰਹਿ ਹੈ ਜਿਸ ਗ੍ਰਹਿ ਵਿੱਚ ਕਿ ਤੁਹਾਨੂੰ ਰਾਤੋਂ ਰਾਤ ਜੋ ਕਰੋੜਪਤੀ ਬਣਾ ਸਕਦਾ ਹੈ, ਜੋ ਵੀ ਤੁਹਾਡੀਆਂ ਪ੍ਰੋਬਲਮ ਚੱਲਦੀਆਂ ਹਨ ਉਹਨਾਂ ਨੂੰ ਦੂਰ ਕਰ ਸਕਦਾ ਹੈ। ਮੰਨ ਲਓ ਕਿ ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਕੰਮ ਕਰਦੇ ਹੋ, ਤੁਸੀਂ ਇਸ ਤਰੀਕੇ ਦੇ ਨਾਲ ਤੁਹਾਡਾ ਕੋਈ ਚੈਨਲ ਹੈ ਜਿਸ 'ਤੇ ਤੁਸੀਂ ਰਾਤ ਦੇ ਸਮੇਂ ਵੀਡੀਓ ਪਾਈ ਹੈ ਤਾਂ ਸਵੇਰ ਦੇ ਸਮੇਂ ਲੱਖਾਂ ਤੇ ਮਿਲੀਅਨ ਦੇ ਵਿੱਚ ਵਿਊ ਹਨ। ਸੋ ਇਸ ਤਰੀਕੇ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਉਣਗੇ ਇਸ ਉਪਾਅ ਨੂੰ ਕਰਨ ਦੇ ਨਾਲ। ਤੇ ਸਾਰਾ ਕੰਮ ਰਾਹੂ ਦਾ ਹੁੰਦਾ ਹੈ, ਰਾਹੂ ਹੀ ਬੈਲੈਂਸ ਕਰਦਾ ਹੈ, ਉਹ ਮੁਸ਼ਕਲ ਨੂੰ ਦੂਰ ਕਰਦਾ ਹੈ। ਇਸ ਕਰਕੇ ਰਾਹੂ ਨੂੰ ਬੈਲੈਂਸ ਕਰਨ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ ਤੇ ਹਰ ਕੋਈ ਵਿਅਕਤੀ ਇਸ ਉਪਾਅ ਨੂੰ ਕਰਕੇ ਆਪਣੇ ਰਾਹੂ ਨੂੰ ਬੈਲੈਂਸ ਕਰ ਸਕਦਾ ਹੈ। ਇਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਇਸ ਨੂੰ ਹਰ ਕੋਈ ਇਨਸਾਨ ਕਰ ਸਕਦਾ ਹੈ, ਹਰ ਇੱਕ ਵਿਅਕਤੀ ਨੂੰ ਇਸ ਦਾ ਫਾਇਦਾ ਜ਼ਰੂਰ ਹੋਵੇਗਾ, ਕਿਉਂਕਿ ਰਾਹੂ ਜਿੰਨੀ ਜਲਦੀ ਆਉਂਦਾ ਸਾਨੂੰ ਪੈਸਾ ਦਿੰਦਾ ਹੈ, ਉਨੀ ਜਲਦੀ ਚਲਾ ਵੀ ਜਾਂਦਾ ਹੈ। ਇਸ ਉਪਾਅ ਨੂੰ ਅਸੀਂ ਕਰਨਾ ਕਿਵੇਂ ਹੈ? ਇਸ ਉਪਾਅ ਨੂੰ ਕਰਨ ਦੇ ਲਈ ਸਿਰਫ ਤੇ ਸਿਰਫ ਤੁਹਾਡੇ 10 ਰੁਪਏ ਦਾ ਖਰਚਾ ਹੋਣ ਵਾਲਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੇ ਹਨ ਨੀਲ, ਜੋ ਕਿ ਅਸੀਂ ਵਾਈਟ ਕੱਪੜੇ ਜਿਸ ਦੇ ਨਾਲ ਧੋਂਦੇ ਹਾਂ, ਉਸ ਤੋਂ ਬਾਅਦ ਵਿੱਚ ਅਸੀਂ ਲਗਾਉਂਦੇ ਹਾਂ। ਪਹਿਲਾਂ ਇਹ ਚੀਜ਼ ਆਉਂਦੀ ਸੀ ਪਾਊਡਰ ਦੇ ਵਿੱਚ ਤੇ ਹੁਣ ਲਿਕੁਇਡ ਦੇ ਵਿੱਚ ਵੀ ਮਿਲ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਸ਼ੌਪ ਤੋਂ ਜਾ ਕੇ 10 ਰੁਪਏ ਦਾ ਨੀਲ ਲੈ ਕੇ ਆਉਣਾ ਹੈ। ਤੁਸੀਂ ਕੋਈ ਵੀ ਲਿਆ ਸਕਦੇ ਹੋ, ਪਾਊਡਰ ਵਾਲਾ ਵੀ ਤੇ ਲਿਕੁਇਡ ਵਾਲਾ ਵੀ ਲਿਆ ਸਕਦੇ ਹੋ। ਇੱਕ ਦਿਨ ਪਹਿਲਾਂ ਇਸ ਕਰਕੇ ਤੁਹਾਡੇ ਲਈ ਵੀਡੀਓ ਸ਼ੇਅਰ ਕਰਦੇ ਹਾਂ ਤਾਂ ਜੋ ਕਿ ਤੁਸੀਂ ਆਪਣੇ ਘਰ ਵਿੱਚ ਲਿਆ ਕੇ ਰੱਖ ਸਕੋ। ਇਸ ਉਪਾਅ ਨੂੰ ਤੁਸੀਂ ਫੁੱਲ ਮੂਨ ਕਹਿਣ ਦਾ ਭਾਵ ਕਿ ਇਸ ਉਪਾਅ ਨੂੰ ਤੁਸੀਂ ਮੱਸਿਆ ਵਾਲੇ ਦਿਨ ਕਰਨਾ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਨੀਲ ਨੂੰ ਲਿਕੁਇਡ ਦੇ ਵਿੱਚ ਲੈ ਕੇ ਆਏ ਹੋ ਤਾਂ ਆਪਣੀ ਫਲੈਸ਼ ਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਉੱਪਰੋਂ ਤੁਸੀਂ ਫਲੈਸ਼ ਚਲਾ ਦੇਣੀ ਹੈ। ਤੇ ਜੇਕਰ ਤੁਸੀਂ ਪਾਊਡਰ ਦੇ ਵਿੱਚ ਲੈ ਕੇ ਆਏ ਹੋ ਤੇ ਉਸ ਨੂੰ ਪਹਿਲਾਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਤੁਸੀਂ ਘੋਲ ਕੇ ਉਸ ਦਾ ਲਿਕੁਇਡ ਜਿਹਾ ਬਣਾ ਕੇ ਉਸ ਨੂੰ ਫਲੈਸ਼ ਦੇ ਵਿੱਚ ਪਾ ਕੇ ਉੱਪਰੋਂ ਤੁਸੀਂ ਫਲੈਸ਼ ਚਲਾ ਦੇਣੀ ਹੈ। ਇਸ ਦੇ ਨਾਲ ਤੁਸੀਂ ਦੇਖੋਗੇ ਤੁਹਾਡੇ ਘਰ ਵਿੱਚ ਅਨਲਿਮਟਿਡ ਪੈਸਾ ਆਉਣਾ ਸ਼ੁਰੂ ਹੋਵੇਗਾ। ਤੁਸੀਂ ਜੇਕਰ ਇਸ ਨੂੰ ਵਿਸ਼ਵਾਸ ਦੇ ਨਾਲ ਕਰੋਗੇ, ਜਿਹੜੇ ਲੋਕ ਸ਼ੇਅਰ ਮਾਰਕੀਟ ਦਾ ਕੰਮ ਕਰਦੇ ਨੇ ਉਹਨਾਂ ਦੇ ਲਈ ਇਹ ਉਪਾਅ ਇੱਕ ਚਮਤਕਾਰੀ ਉਪਾਅ ਹੈ। ਉਹਨਾਂ ਨੂੰ ਹਰ ਰੋਜ਼ ਆਪਣੀ ਜ਼ਿੰਦਗੀ ਵਿੱਚ ਇਸ ਉਪਾਅ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਉਹਦੇ ਵਿੱਚ ਹੁੰਦਾ ਕੀ ਹੈ ਕਿ ਰਾਹੂ ਹੀ ਹੁੰਦਾ ਹੈ ਜੋ ਕਿ ਤੁਹਾਨੂੰ ਹਰ ਰੋਜ਼ ਪੈਸਾ ਦਿੰਦਾ ਹੈ। ਤੁਹਾਡੇ ਘਰ ਵਿੱਚ ਹਰ ਰੋਜ਼ ਪੈਸਾ ਆਉਂਦਾ ਹੈ। ਇਸ ਦੇ ਨਾਲ ਜਿਹੜੇ ਲੋਕਾਂ ਦੀ ਲੋਟਰੀ ਖਰੀਦੀ ਹੋਈ ਹੈ ਉਹ ਵੀ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਨ। ਇਸ ਦੇ ਨਾਲ ਜਿਹੜੇ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਪੈਸਾ ਨਹੀਂ ਆਉਂਦਾ, ਜੇ ਆ ਵੀ ਜਾਂਦਾ ਹੈ ਤਾਂ ਰੁਕਦਾ ਨਹੀਂ, ਤੇ ਉਹਨਾਂ ਨੇ ਕੀ ਕਰਨਾ ਹੈ ਕਿ ਉਹ ਆਪਣੇ ਘਰ ਦੇ ਵਿੱਚ ਐਤਵਾਰ ਜੇਕਰ ਇਸ ਉਪਾਅ ਨੂੰ ਇਸੇ ਹੀ ਤਰੀਕੇ ਦੇ ਨਾਲ ਕਰ ਲੈਂਦੇ ਨੇ ਤੇ ਉਹਨਾਂ ਦੇ ਘਰ ਵਿੱਚ ਪੈਸਿਆਂ ਦੇ ਸੰਬੰਧੀ ਜਿੰਨੀ ਵੀ ਪ੍ਰੋਬਲਮ ਹੈ ਦੂਰ ਹੋਵੇਗੀ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਪਹਿਲਾ ਉਪਾਅ। ਗੱਲ ਕਰਦੇ ਹਾਂ ਦੂਜੇ ਉਪਾਅ ਦੀ। ਇਹ ਉਪਾਅ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਕੋਰਟ ਕਚਹਿਰੀ ਦਾ ਕੇਸ ਚੱਲ ਰਿਹਾ ਹੈ ਜਾਂ ਫਿਰ ਕਿਸੇ ਨੇ ਉਹਨਾਂ ਦੇ ਉੱਪਰ ਕੋਈ ਝੂਠਾ ਕੇਸ ਕਰਵਾ ਦਿੱਤਾ ਹੈ, ਉਸ ਲਈ ਇਹ ਵਾਲਾ ਉਪਾਅ ਤੁਸੀਂ ਕਰ ਸਕਦੇ ਹੋ। ਇਹ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਬਿਲਕੁਲ ਸੱਚੇ ਹੋ, ਵਿਸ਼ਵਾਸ ਦੇ ਨਾਲ ਤੁਹਾਡੇ ਉੱਪਰ ਕਿਸੇ ਨੇ ਧੋਖੇ ਨਾਲ ਝੂਠਾ ਕੇਸ ਕਰਵਾਇਆ ਹੈ ਕੋਰਟ ਕਚਹਿਰੀ ਦਾ, ਉਸ ਦੇ ਵਿੱਚ ਤੁਸੀਂ ਸਹੀ ਹੋ, ਫਿਰ ਉੱਥੇ ਹੀ ਇਹ ਉਪਾਅ ਕੰਮ ਕਰੇਗਾ। ਕਈ ਵਾਰ ਕੀ ਹੁੰਦਾ ਹੈ, ਅਸੀਂ ਕਿਸੇ ਦਾ ਪੈਸਾ ਦੱਬ ਲੈਂਦੇ ਹਾਂ ਜਾਂ ਕੋਈ ਪ੍ਰਾਪਰਟੀ, ਜਿਸ ਕਰਕੇ ਉਹ ਸਾਡੇ ਉੱਪਰ ਕੋਰਟ ਕਚਹਿਰੀ ਦਾ ਕੇਸ ਹੁੰਦਾ ਹੈ ਤੇ ਅਸੀਂ ਸੋਚਦੇ ਹਾਂ ਕਿਸੇ ਦੇ ਨਾਲ ਧੋਖਾ ਕਰਕੇ ਇਸ ਉਪਾਅ ਨੂੰ ਕਰਕੇ ਅਸੀਂ ਸਫਲ ਹੋ ਜਾਈਏ, ਤਾਂ ਅਸੀਂ ਬਿਲਕੁਲ ਵੀ ਸਫਲ ਨਹੀਂ ਹੋ ਸਕਦੇ। ਜੇਕਰ ਤੁਸੀਂ ਸੱਚੇ ਹੋ ਫਿਰ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਤੁਹਾਨੂੰ ਰਿਜ਼ਲਟ ਵੀ ਜ਼ਰੂਰ ਮਿਲੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਤੁਸੀਂ ਇੱਕ ਲਾਲ ਰੰਗ ਦਾ ਛੋਟਾ ਜਿਹਾ ਕੱਪੜਾ ਲੈਣਾ ਹੈ ਤੇ ਤੁਸੀਂ ਆਪਣੇ ਕੋਰਟ ਦੇ ਰਿਲੇਟਿਡ, ਕੇਸ ਦੇ ਰਿਲੇਟਿਡ ਕੋਈ ਇੱਕ ਚੀਜ਼ ਨੂੰ ਆਪਣੇ, ਜਿਵੇਂ ਕਿ ਨੰਬਰ ਨੂੰ ਤੁਸੀਂ ਇੱਕ ਕਾਗਜ਼ 'ਤੇ ਲੈ ਕੇ ਉਸ ਲਾਲ ਰੰਗ ਦੇ ਕੱਪੜੇ ਦੇ ਵਿੱਚ ਲਪੇਟ ਲੈਣਾ ਹੈ। ਮੱਸਿਆ ਦੇ ਦਿਨ ਹੀ ਤੁਸੀਂ ਇਹ ਉਪਾਅ ਕਰਨਾ ਹੈ ਤੇ ਇਸ ਕੱਪੜੇ ਨੂੰ ਤੁਸੀਂ ਆਪਣੇ ਨਾਲ ਜਿਸ ਦਿਨ ਜਾਂਦੇ ਹੋ ਕੋਰਟ ਦੇ ਵਿੱਚ ਲੈ ਕੇ ਜਾਣਾ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਬਲੈਕ ਕਲਰ ਦੀ ਕੋਈ ਵੀ ਡਰਿੰਕ ਲੈ ਕੇ ਜਾ ਸਕਦੇ ਹੋ, ਉਸ ਨੂੰ ਵੀ ਤੁਸੀਂ ਇਸ ਸਮੇਂ ਕੋਰਟ ਵਿੱਚ ਜਾਣਾ ਲੈ ਕੇ, ਜਿਹੜੀ ਕੋਰਟ ਵਾਲੀ ਫਲੈਸ਼ ਹੋਏਗੀ ਉੱਥੇ ਤੁਸੀਂ ਪਾ ਕੇ ਉੱਪਰੋਂ ਫਲੈਸ਼ ਚਲਾ ਦੇਣੀ ਹੈ। ਇਸ ਜਿਹੜੀ ਖਾਲੀ ਬੋਤਲ ਨੂੰ ਉੱਥੇ ਹੀ ਤੁਸੀਂ ਸੁੱਟ ਆਉਣਾ ਹੈ, ਜਿਵੇਂ ਕਿ ਡਾਇਰੈਕਸ਼ਨ ਦੇ ਵਿੱਚ ਤੁਸੀਂ ਬੋਤਲ ਸੁੱਟ ਦੇਣੀ ਹੈ, ਦੂਸਰੀ ਡਾਇਰੈਕਸ਼ਨ ਦੇ ਵਿੱਚ ਤੁਸੀਂ ਬੋਤਲ ਦਾ ਢੱਕਣ ਸੁੱਟ ਦੇਣਾ ਹੈ। ਵਾਪਸ ਨਹੀਂ ਲੈ ਕੇ ਆਉਣੀ, ਉੱਥੇ ਹੀ ਸੁੱਟ ਕੇ ਆਉਣੀ ਹੈ। ਇੱਕੋ ਜਗ੍ਹਾ 'ਤੇ ਨਹੀਂ ਸੁੱਟਣਾ, ਅਲੱਗ-ਅਲੱਗ ਕਰਕੇ ਸੁੱਟਣਾ ਹੈ। ਤੁਸੀਂ ਦੇਖਿਓ ਕਿ ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਕੋਰਟ ਵਿੱਚ ਜਿੱਤ ਪ੍ਰਾਪਤ ਹੋਵੇਗੀ, ਤੁਹਾਡੀਆਂ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਦੂਰ ਹੋਣਗੀਆਂ।
ਇੱਕ ਵਾਰ ਤੁਸੀਂ ਇਹ ਦੋਨੋਂ ਉਪਾਅ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋਵੇਗਾ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ, ਭਾਵਨਾ ਦੇ ਨਾਲ ਕਰੋਗੇ, ਜਿੱਥੇ ਵਿਸ਼ਵਾਸ ਹੈ ਉੱਥੇ ਸਭ ਕੁਛ ਹੈ, ਜਿੱਥੇ ਵਿਸ਼ਵਾਸ ਨਹੀਂ ਉੱਥੇ ਕੁਝ ਵੀ ਨਹੀਂ। ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਦੇ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।